ਦੋ ਹੀ ਮੁੱਦੇ ਨੇ, ਇੱਕ ਐਜੂਕੇਸ਼ਨ, ਇੱਕ ਹੈਲਥ, ਕਿਉਂਕਿ ਜਿਹੜਾ ਪ੍ਰਾਈਵੇਟ ਸਕੂਲ ਮਾਫੀਆ ਤੇ ਪ੍ਰਾਈਵੇਟ ਹਸਪੀਟਲ ਮਾਫੀਆ, ਇਹ ਲੋਕਾਂ ਦੀ ਛਿੱਲ ਬੁੱਲ ਲਾਉਂਦਾ। ਅਮੀਰ ਬੰਦਾ ਬੱਚੇ ਪੜ੍ਹਾ ਲੈਂਦਾ ਮਹਿੰਗੇ ਸਕੂਲਾਂ 'ਚ, ਇਲਾਜ ਵੀ ਕਰਾ ਲੈਂਦਾ ਮਹਿੰਗੇ ਹਸਪੀਟਲਾਂ 'ਚ, ਲੇਕਿਨ ਜਿਹੜਾ ਮੱਧ ਵਰਗੀ ਤੇ ਗਰੀਬ ਪਰਿਵਾਰ ਨੇ, ਉਹ ਸਾਰੀ ਜ਼ਿੰਦਗੀ ਆਪਣੀ ਕਮਾਈ ਹਸਪੀਟਲਾਂ ਦੇ ਵਿੱਚ ਤੇ ਪ੍ਰਾਈਵੇਟ ਸਕੂਲਾਂ ਦੀਆਂ ਪੜ੍ਹਾਈਆਂ ਬੱਚਿਆਂ ਦੀਆਂ ਤੇ ਲਾ ਦਿੰਦੇ ਆ। ਉਹਨਾਂ ਨੂੰ ਬੁਢਾਪੇ ਜੋਗੀ ਸੇਵਿੰਗ ਲਈ ਕੁਝ ਨਹੀਂ ਬਚਦਾ। ਤੇ ਇਹ ਜਿਹੜੇ ਵੱਡੇ ਵੱਡੇ ਸਾਡੇ ਐਮਐਲਏ, ਐਮਪੀ ਚੁਣ ਕੇ ਜਾਂਦੇ ਨੇ ਨੁਮਾਇੰਦੇ, ਇਹ ਉਹਨਾਂ ਪ੍ਰਾਈਵੇਟ ਸਕੂਲਾਂ ਦੀ ਲੁੱਟ ਤੇ ਬੋਲਦੇ ਹੀ ਨਹੀਂ ਭਾਜੀ। ਉਹ ਸਿਰਫ ਕਾਗਜ਼ੀ ਵਾਅਦੇ ਨੇ ਉਹਨਾਂ ਦੇ। ਰਵਨੀਤ ਬਿੱਟੂ ਨੂੰ ਲੋਕਾਂ ਨੇ 10 ਵਾਰੀ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ ਜਿਤਾਤਾ, ਹੋਰ ਵੀ ਕਿਤੋਂ ਜਿਤਾਇਆ, ਤੇ ਲੁਧਿਆਣੇ ਤੋਂ ਵੀ ਦੋ ਵਾਰੀ ਉਹ ਜਿੱਤ ਚੁੱਕਿਆ, ਤੀਜੀ ਵਾਰੀ ਫਿਰ ਆ ਗਿਆ ਕੱਪੜੇ ਬਦਲ ਕੇ। ਠੀਕ ਹੈ ਜੀ। ਪਹਿਲੇ ਅਰਬਾਂ ਰੁਪਏ ਦਾ ਫੰਡ ਜਿਹੜਾ 10 ਸਾਲ ਉਹਨੇ ਖਾਧਾ, ਹੁਣ ਜਦੋਂ ਈਡੀ ਨੇ ਡੰਡਾ ਫੜਿਆ, ਭੱਜ ਕੇ ਬੀਜੇਪੀ 'ਚ ਵੜ ਗਿਆ। ਠੀਕ ਹੈ ਜੀ। ਇਸ ਕਰਕੇ ਵੀ ਇਹਨਾਂ ਲੋਕਾਂ ਨੇ ਸਿਰਫ ਪੈਸੇ ਖਾਣੇ ਆ।
Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਲੈਕਸ਼ਨਾਂ ਦਾ ਦੌਰ ਚੱਲਦਾ ਪਿਆ ਹੈ, ਵੱਖ-ਵੱਖ ਉਮੀਦਵਾਰ ਨੇ ਚੋਣ ਪ੍ਰਚਾਰ ਵਿੱਚ ਜੁਟੇ ਹੋਏ ਨੇ, ਨਾਮਜ਼ਦਗੀਆਂ ਦਾਖਲ ਕਰਵਾ ਰਹੇ ਪਏ ਨੇ। ਸੋ ਨਾਮਜ਼ਦਗੀ ਅੱਜ ਦਾਖਲ ਕਰਾਈ ਗਈ ਹੈ ਆਜ਼ਾਦ ਉਮੀਦਵਾਰ ਦੇ ਵਜੋਂ ਲੁਧਿਆਣੇ ਦੇ ਮਸ਼ਹੂਰ ਬਾਬਾ ਬਰਗਰ ਵਾਲੇ। ਬਾਬਾ ਜੀ ਸਾਡੇ ਨਾਲ ਮੌਜੂਦ ਹੈ, ਬਰਗਰ ਬਣਾ ਰਹੇ ਪਏ ਨੇ। ਜੋ ਸਿਕਿਉਰਿਟੀ ਵੀ ਮਿਲ ਚੁੱਕੀ ਹੈ, ਦੇਖ ਸਕਦੇ ਹੋ ਪਿੱਛੇ ਸਿਕਿਉਰਿਟੀ ਵੀ ਮਿਲ ਚੁੱਕੀ ਹੈ। ਸੋ ਬਾਬਾ ਜੀ ਨੇ ਨਾਮਜ਼ਦਗੀ ਅੱਜ ਦਾਖਲ ਕਰਾਤੀ ਹੈ, ਸਿਕਿਉਰਿਟੀ ਲੈ ਕੇ ਆ ਗਏ ਨੇ, ਚੋਣਾਂ ਲੜਨਗੇ ਲੋਕ ਸਭਾ ਦੀਆਂ ਆਜ਼ਾਦ। ਗੱਲਬਾਤ ਕਰਾਂਗੇ ਬਾਬਾ ਜੀ ਨਾਲ ਕਿ ਕੀ ਮਨ ਵਿੱਚ ਆਇਆ, ਕਿਸ ਤਰ੍ਹਾਂ ਉਹ ਚੋਣਾਂ ਲੜ ਰਹੇ ਨੇ, ਕੀ ਉਹਨਾਂ ਦੇ ਖਾਸ ਏਜੰਡੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਲੈਕਸ਼ਨ ਲੜ ਰਹੇ ਹੋ, ਚੋਣਾਂ ਲੜ ਰਹੇ ਹੋ ਇਸ ਵਾਰ, ਸੋ ਕਿਹੜੇ ਮੁੱਖ ਤੁਹਾਡੇ ਏਜੰਡੇ ਆ, ਪਹਿਲਾਂ ਉਹਨਾਂ ਬਾਰੇ ਦੱਸੋ ਜੀ ਇੱਕ ਵਾਰੀ।
ਏਜੰਡੇ ਦੋ ਹੀ ਹੈ ਭਾਜੀ, ਇੱਕ ਐਜੂਕੇਸ਼ਨ, ਇੱਕ ਹੈਲਥ। ਤੇ ਬਰਗਰ
ਨਾਲ ਨਾਲ ਬਰਗਰ ਵੀ ਵੇਚ ਰਹੇ ਹੋ, ਨਾਲੇ ਚੋਣਾਂ ਦਾ ਪ੍ਰਚਾਰ ਵੀ ਹੋ ਰਿਹਾ ਜੀ।
ਤੇ ਭਾਜੀ ਇਦਾਂ ਜੀ, ਦੋ ਹੀ ਮੁੱਦੇ ਨੇ, ਇੱਕ ਐਜੂਕੇਸ਼ਨ, ਇੱਕ ਹੈਲਥ, ਕਿਉਂਕਿ ਜਿਹੜਾ ਪ੍ਰਾਈਵੇਟ ਸਕੂਲ ਮਾਫੀਆ ਤੇ ਪ੍ਰਾਈਵੇਟ ਹਸਪੀਟਲ ਮਾਫੀਆ, ਇਹ ਲੋਕਾਂ ਦੀ ਛਿੱਲ ਬੁੱਲ ਲਾਉਂਦਾ। ਅਮੀਰ ਬੰਦਾ ਬੱਚੇ ਪੜ੍ਹਾ ਲੈਂਦਾ ਮਹਿੰਗੇ ਸਕੂਲਾਂ 'ਚ, ਇਲਾਜ ਵੀ ਕਰਾ ਲੈਂਦਾ ਮਹਿੰਗੇ ਹਸਪੀਟਲਾਂ 'ਚ, ਲੇਕਿਨ ਜਿਹੜਾ ਮੱਧ ਵਰਗੀ ਤੇ ਗਰੀਬ ਪਰਿਵਾਰ ਨੇ, ਉਹ ਸਾਰੀ ਜ਼ਿੰਦਗੀ ਆਪਣੀ ਕਮਾਈ ਹਸਪੀਟਲਾਂ ਦੇ ਵਿੱਚ ਤੇ ਪ੍ਰਾਈਵੇਟ ਸਕੂਲਾਂ ਦੀਆਂ ਪੜ੍ਹਾਈਆਂ ਬੱਚਿਆਂ ਦੀਆਂ ਤੇ ਲਾ ਦਿੰਦੇ ਆ। ਉਹਨਾਂ ਨੂੰ ਬੁਢਾਪੇ ਜੋਗੀ ਸੇਵਿੰਗ ਲਈ ਕੁਝ ਨਹੀਂ ਬਚਦਾ। ਤੇ ਇਹ ਜਿਹੜੇ ਵੱਡੇ ਵੱਡੇ ਸਾਡੇ ਐਮਐਲਏ, ਐਮਪੀ ਚੁਣ ਕੇ ਜਾਂਦੇ ਨੇ ਨੁਮਾਇੰਦੇ, ਇਹ ਉਹਨਾਂ ਪ੍ਰਾਈਵੇਟ ਸਕੂਲਾਂ ਦੀ ਲੁੱਟ ਤੇ ਬੋਲਦੇ ਹੀ ਨਹੀਂ, ਕਿਉਂਕਿ ਇਹਨਾਂ ਨੂੰ ਵੱਡ ਮੋਟੀ ਰਿਸ਼ਵਤ ਆਉਂਦੀ ਹੈ, ਇਹਨਾਂ ਦੇ ਜੇਬਾਂ ਗਰਮ ਹੁੰਦੀਆਂ ਨੇ। ਇਸ ਕਰਕੇ ਮੇਰਾ ਇੱਕੋ ਹੀ ਮੁੱਦਾ ਵੀ ਜੇ ਮੈਂ ਸੰਗਤ ਨੇ ਮੈਨੂੰ ਜਿਤਾ ਕੇ ਭੇਜਿਆ ਤਾਂ ਮੈਂ ਸਭ ਤੋਂ ਪਹਿਲੇ ਇਹਨਾਂ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਉਹਨਾਂ ਸਰਕਾਰੀ ਸਕੂਲਾਂ ਨੂੰ ਖੜਾ ਕਰਾਂਗਾ ਜਿਨ੍ਹਾਂ ਦੇ ਇਮਾਰਤਾਂ ਖਸਤਾ ਹੋ ਚੁੱਕੀਆਂ ਨੇ। ਉਹਨਾਂ ਨੂੰ ਸਿਰਫ ਇਹ ਨਹੀਂ ਵੀ ਜਿਵੇਂ ਭਗਵੰਤ ਮਾਨ ਦੀ ਸਰਕਾਰ ਨੇ ਰੰਗ ਫੇਰ ਕੇ ਕਹਿਤਾ ਜੀ ਇਹ ਆਦਰਸ਼ ਸਕੂਲ ਬਣ ਗਏ, ਮੈਂ ਉਹਨਾਂ ਦੀਆਂ ਬਿਲਡਿੰਗਾਂ ਨੂੰ, ਉਹਨਾਂ ਦੇ ਅੰਦਰ ਫਰਨੀਚਰ ਇਹੋ ਜਿਹਾ ਬੁਲਾਵਾਂਗਾ, ਬਿਲਡਿੰਗਾਂ ਨਵੀਆਂ ਨਿਰਮਾਣ ਕਰਾਵਾਂਗਾ ਆਪਣੇ ਫੰਡ ਦੇ ਨਾਲ, ਤਾਂ ਜੋ ਲੋਕ ਆਪਣੇ ਬੱਚਿਆਂ ਨੂੰ ਬੜੇ ਮਾਣ ਦੇ ਨਾਲ ਸਰਕਾਰੀ ਸਕੂਲਾਂ 'ਚ ਪੜ੍ਹਾ ਸਕਣ। ਤੇ ਪ੍ਰਾਈਵੇਟ ਹਸਪੀਟਲਾਂ ਦੇ ਮੈਂ ਮੁਕਾਬਲੇ ਦੇ ਲਈ, ਉਹਨਾਂ ਦੀ ਲੁੱਟ ਤੋਂ ਲੋਕਾਂ ਨੂੰ ਬਚਾਉਣ ਲਈ ਲੁਧਿਆਣੇ 'ਚ ਪੀਜੀਆਈ ਦੇ ਬਰਾਬਰ ਦਾ ਕੋਈ ਹਸਪੀਟਲ ਲੈ ਕੇ ਆਵਾਂਗਾ ਸਰਕਾਰ ਤੋਂ ਮਨਜ਼ੂਰ ਕਰਾ ਕੇ, ਸੈਂਟਰ ਤੋਂ, ਜਿਹਦੇ ਨਾਲ ਕਿ ਲੁਧਿਆਣਾ ਜਿਹੜਾ ਮਹਾਨਗਰ ਬਣ ਚੁੱਕਿਆ ਵਾ, ਇਹ ਹੁਣ ਛੋਟਾ ਸ਼ਹਿਰ ਨਹੀਂ ਰਿਹਾ। ਇੱਥੇ ਦੀ ਬਹੁਤ ਜ਼ਿਆਦਾ ਵਸਦਾ ਹੀ ਵਸੋਂ ਹੈ, ਵੀ ਉਹਨਾਂ ਨੂੰ ਲੁਧਿਆਣੇ ਦੇ ਵਿੱਚ ਹੀ ਕੋਈ ਇਹੋ ਜਿਹਾ ਹਸਪੀਟਲ ਮਿਲੇ ਜਿੰਨਾ ਉਹਨਾਂ ਨੂੰ ਰਾਹਤ ਮਿਲੇ।
ਬਿਲਕੁਲ। ਸੋ ਉਮੀਦਵਾਰ ਤਾਂ ਬਾਕੀ ਵੀ ਇਹੀ ਗੱਲ ਕਹਿੰਦੇ ਆ, ਹੈਲਥ ਦੀ ਗੱਲ ਕਰਦੇ ਆ, ਐਜੂਕੇਸ਼ਨ ਦੀ ਗੱਲ ਕਰਦੇ ਆ, ਬਾਕੀ ਵੀ ਇਹੀ ਦਾਅਵਾ ਕਰਦੇ ਕਿ ਉਹ ਵੀ ਜੇ ਜਿੱਤਣਗੇ ਤਾਂ ਇਹ ਚੀਜ਼ਾਂ ਤੇ ਕੰਮ ਕਰਨਗੇ।
ਭਾਜੀ, ਉਹ ਸਿਰਫ ਕਾਗਜ਼ੀ ਵਾਅਦੇ ਨੇ ਉਹਨਾਂ ਦੇ।
ਜੀ।
ਰਵਨੀਤ ਬਿੱਟੂ ਨੂੰ ਲੋਕਾਂ ਨੇ 10 ਵਾਰੀ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ ਜਿਤਾਤਾ, ਹੋਰ ਵੀ ਕਿਤੋਂ ਜਿਤਾਇਆ, ਤੇ ਲੁਧਿਆਣੇ ਤੋਂ ਵੀ ਦੋ ਵਾਰੀ ਉਹ ਜਿੱਤ ਚੁੱਕਿਆ, ਤੀਜੀ ਵਾਰੀ ਫਿਰ ਆ ਗਿਆ ਕੱਪੜੇ ਬਦਲ ਕੇ। ਠੀਕ ਹੈ ਜੀ। ਪਹਿਲੇ ਅਰਬਾਂ ਰੁਪਏ ਦਾ ਫੰਡ ਜਿਹੜਾ 10 ਸਾਲ ਉਹਨੇ ਖਾਦਾ, ਹੁਣ ਜਦੋਂ ਈਡੀ ਨੇ ਡੰਡਾ ਫੜਿਆ, ਭੱਜ ਕੇ ਬੀਜੇਪੀ 'ਚ ਵੜ ਗਿਆ। ਠੀਕ ਹੈ ਜੀ। ਇਸ ਕਰਕੇ ਵੀ ਇਹਨਾਂ ਲੋਕਾਂ ਨੇ ਸਿਰਫ ਪੈਸੇ ਖਾਣੇ ਆ। ਰਵਨੀਤ ਬਿੱਟੂ ਕਹਿੰਦਾ ਜੀ ਮੈਂ ਬੁੱਢੇ ਨਾਲੇ ਦੀ ਕਾਇਆ ਕਲਪ ਕਰਾਂਗਾ। ਦੱਸੋ, ਬੁੱਢੇ ਨਾਲੇ ਦਾ ਫਿਰ ਉਦਾਂ ਹੀ ਹੈ। ਉਹ ਵੱਡੇ ਵੱਡੇ ਡੈਂਗਾਂ ਵਾਲੇ ਲਾਲੇ ਜਿਹੜੇ ਆ, ਉਹ ਉਹਦੇ ਵਿੱਚ ਕੈਮੀਕਲ ਦਾ ਪਾਣੀ ਸ਼ਰੇਆਮ ਸਿੱਟ ਰਹੇ ਨੇ। ਸ਼ਰੇਆਮ ਡੈਰੀਆਂ ਦਾ ਗੰਦ ਜਿਹੜਾ ਬੁੱਢੇ ਨਾਲੇ ਜਾ ਰਿਹਾ, ਲੋਕਾਂ ਨੂੰ ਕੈਂਸਰ ਹੋ ਰਿਹਾ, ਲੋਕਾਂ ਦੇ ਬੱਚੇ ਬਿਮਾਰ ਹੋ ਕੇ ਮਰ ਰਹੇ ਨੇ। ਵੱਡੇ ਲੋਕ, ਅਮੀਰ ਲੋਕ ਤੇ ਲੀਡਰ ਤਾਂ ਅਮਰੀਕਾ ਜਾ ਕੇ ਇਲਾਜ ਕਰਾ ਲੈਂਦੇ ਨੇ, ਲੇਕਿਨ ਗਰੀਬ ਲੋਕ ਜਿਹੜੇ ਆ ਉਹ ਪੀਜੀਆਈ ਦੇ ਵਿੱਚ ਜਾ ਕੇ ਦੇਖੋ ਕਿੱਦਾਂ ਰੁਲਦੇ ਪਏ ਨੇ, ਉੱਥੇ ਬੈੱਡ ਵੀ ਹੈ ਨਹੀਂ ਉਹਨਾਂ ਦੇ ਲਈ। ਤਾਂ ਇਸ ਕਰਕੇ ਮੈਂ ਇਸੇ ਉੱਤੇ ਜਿਹੜਾ ਗਰਾਊਂਡ ਲੈਵਲ ਤੇ ਇਸ ਚੀਜ਼ ਦੇ ਉੱਤੇ ਵਰਕ ਕਰਾਂਗਾ ਕਿ ਮੈਂ ਲੋਕਾਂ ਨੂੰ ਅਸਲ ਦੇ ਵਿੱਚ ਰਾਹਤ ਦੇਵਾਂਗਾ, ਮੈਂ ਇਹਨਾਂ ਲੁਟੇਰਿਆਂ ਦੀ ਲੁੱਟ ਤੋਂ ਲੋਕਾਂ ਨੂੰ ਬਚਾਵਾਂਗਾ।
ਬਿਲਕੁਲ। ਚੋਣ ਪ੍ਰਚਾਰ ਹੈ, ਹੁਣ ਚੋਣ ਪ੍ਰਚਾਰ ਵੀ ਕਰਨਾ ਪਵੇਗਾ, ਦਿਨ ਬੜੇ ਥੋੜੇ ਰਹਿ ਗਏ ਆ। ਚੋਣ ਪ੍ਰਚਾਰ ਕਿੱਦਾਂ ਮੈਨੇਜ ਕਰੋਗੇ, ਕਿਉਂਕਿ ਸ਼ਾਮ ਨੂੰ ਕੰਮ ਤੇ ਵੀ ਆਉਣਾ ਹੁੰਦਾ?
ਹਾਂਜੀ ਭਾਜੀ, ਮੈਂ ਸ਼ਾਮ ਨੂੰ ਆਪਣੇ ਕੰਮ ਤੇ ਆਉਂਦਾ, ਦਿਨੇ ਮੈਂ ਚੋਣ ਪ੍ਰਚਾਰ ਕਰਦਾ 3-4 ਘੰਟੇ।
ਜੀ।
ਤੇ ਉਸ ਤੋਂ ਬਾਅਦ ਜਿਹੜੇ ਮੇਰੇ
3-4 ਘੰਟੇ ਕਿਹੜੇ 3-4 ਘੰਟੇ ਦਿਨੇ?
ਦਿਨੇ ਭਾਜੀ ਮੈਂ ਸਵੇਰੇ 7 ਵਜੇ ਘਰੋਂ ਨਿਕਲਦਾ ਵਾਂ ਤੇ ਦੁਪਹਿਰ ਨੂੰ 12-1 ਵਜੇ ਤੱਕ ਮੈਂ ਚੋਣ ਪ੍ਰਚਾਰ ਕਰਦਾ। ਉਸ ਤੋਂ ਬਾਅਦ 2 ਘੰਟੇ ਮੈਂ ਘਰੇ ਆਰਾਮ ਕਰਕੇ ਫਿਰ ਆਪਣੇ ਕੰਮ ਤੇ ਆ ਜਾਂਦਾ। ਤੇ ਉਸ ਤੋਂ ਬਾਅਦ ਭਾਜੀ ਜਿਹੜੇ ਮੇਰੇ ਕੋਲ ਗਾਹਕ ਆਉਂਦੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵਾਂ ਕਿ ਇਸ ਵਾਰ ਆਪਣੇ ਰਿਸ਼ਤੇਦਾਰਾਂ, ਸੱਜਣਾ ਮਿੱਤਰਾਂ ਨੂੰ ਕਹਿ ਕੇ ਮੈਨੂੰ ਵੋਟ ਪਵਾਉਣ, ਤਾਂ ਜੋ ਮੈਂ ਇਹ ਜਿਹੜੀ ਭ੍ਰਿਸ਼ਟਾਚਾਰ ਦੇ ਇਹਨਾਂ ਲੁਟੇਰੇ ਦੇ ਖਿਲਾਫ ਜਿਹੜੀ ਮੈਂ ਲੜਾਈ ਲੜ ਰਿਹਾ, ਜੰਗ ਛੇੜੀ ਹੈ, ਇਹਨੂੰ ਮੈਂ ਜਿੱਤ ਸਕਾਂ।
ਬਿਲਕੁਲ। ਜੋ ਚੋਣ ਪ੍ਰਚਾਰ ਦੇ ਦੌਰਾਨ ਹੁਣ ਤੁਸੀਂ ਬਰਗਰ ਵੀ ਹੈ, ਅੱਗੇ ਵੋਟਰਾਂ ਨੂੰ ਲੁਭਾਉਣ ਲਈ ਬਰਗਰ ਤੇ ਡਿਸਕਾਊਂਟ ਵੀ ਦਿੱਤਾ ਜਾਵੇਗਾ ਕੋਈ?
ਨਹੀਂ ਭਾਜੀ, ਮੈਂ ਨਾ ਤਾਂ ਕੋਈ ਲਾਲਚ ਦੇਣਾ, ਨਾ ਕੋਈ ਡਿਸਕਾਊਂਟ ਦੇਣਾ। ਮੇਰਾ ਬਰਗਰ ਸਭ ਤੋਂ ਮਹਿੰਗਾ ਵਾ ਕਿਉਂਕਿ ਮੇਰੀ ਕੁਆਲਿਟੀ ਹੈ, ਔਰ ਗਾਹਕ ਮੇਰੇ ਕੋਲੋਂ ਮਹਿੰਗਾ ਬਰਗਰ ਖਾਂਦੇ ਵੀ ਬੜੇ ਖੁਸ਼ ਹੋ ਕੇ। ਜਿੱਦਾਂ ਮੇਰੇ ਕੋਲ ਖੁਸ਼ ਹੋ ਕੇ ਮਹਿੰਗਾ ਬਰਗਰ ਖਾਂਦੇ ਆ, ਉਦਾਂ ਹੀ ਉਹ ਮੈਨੂੰ ਖੁਸ਼ ਹੋ ਕੇ ਵੋਟ ਵੀ ਪਾਣਗੇ।
ਸੋ ਇਹ ਚੋਣਾਂ ਤੁਹਾਡੀ ਕਿੰਨਵੀਂ ਚੋਣ ਹੈ ਤੁਹਾਡੀ? ਪਹਿਲਾਂ ਕਿੰਨੀ ਵਾਰ ਲੜ ਚੁੱਕੇ ਹੋ ਚੋਣ?
ਇਹ ਮੇਰੀ ਦੂਜੀ ਚੋਣ ਹੈ ਜੀ।
ਪਹਿਲੀ ਚੋਣ 'ਚ ਲਗਭਗ ਕਿੰਨੀ ਵੋਟ ਪੈ ਗਈ ਸੀ?
ਮੈਨੂੰ ਪੈ ਗਈ ਸੀ ਭਾਜੀ ਪਹਿਲੇ 1400 ਦੇ ਨੇੜੇ, ਤੇ ਇਸ ਵਾਰੀ ਮੈਨੂੰ ਉਮੀਦ ਹੈ ਕਿ ਲੋਕ ਮੈਨੂੰ ਜਿਤਾ ਕੇ ਭੇਜਣਗੇ।
ਸੋ ਜਿੱਤਣ ਦੀ ਉਮੀਦ ਹੈ। ਚੋਣਾਂ ਲੜ ਰਹੇ ਪਏ ਨੇ, ਮੁੱਦਿਆਂ ਤੇ ਲੜ ਰਹੇ ਪਏ ਨੇ, ਹੈਲਥ ਤੇ ਲੜ ਰਹੇ ਪਏ ਨੇ, ਜੋ ਐਜੂਕੇਸ਼ਨ ਦੇ ਮੁੱਦੇ ਤੇ ਲੜ ਰਹੇ ਪਏ ਨੇ। ਸੋ ਦੇਖ ਸਕਦੇ ਹੋ ਕਿ ਕੰਮ ਵੀ ਆਪਣਾ ਨਾਲ ਦੀ ਨਾਲ ਕਰ ਰਹੇ ਪਏ ਨੇ। ਸਵੇਰੇ ਕਹਿਣਾ ਵਾ ਕਿ ਚੋਣ ਪ੍ਰਚਾਰ ਤੇ ਜਾਂਦੇ ਨੇ ਔਰ ਸ਼ਾਮ ਨੂੰ ਇੱਥੇ ਆ ਕੇ ਜੋ ਬਰਗਰ ਬਣਾਉਂਦੇ ਨੇ, ਬਰਗਰ ਬਣਾਉਣ ਦੇ ਨਾਲ ਵੋਟਰਾਂ ਨੂੰ ਅਪੀਲ ਕਰਦੇ ਨੇ, ਲੋਕਾਂ ਨੂੰ ਅਪੀਲ ਕਰਦੇ ਨੇ ਕਿ ਇਹਨਾਂ ਨੂੰ ਵੋਟ ਪਾਣ। ਸੋ ਮੁੱਦੇ ਨੇ, ਮੁੱਦੇ ਸਭ ਦੇ ਇੱਕੋ ਜਿਹੇ ਹੀ ਹੁੰਦੇ ਨੇ। ਸੋ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਨਤੀਜੇ ਆਣਗੇ। 1 ਤਰੀਕ ਨੂੰ ਵੋਟਾਂ ਪੈਣਗੀਆਂ, 4 ਤਰੀਕ ਨੂੰ ਨਤੀਜੇ ਆਣਗੇ। ਸੋ ਦੇਖਣਾ ਹੋਵੇਗਾ ਨਤੀਜੇ ਕਿਹਨਾਂ ਦੇ ਹੱਕ ਦੇ ਵਿੱਚ ਆਉਂਦੇ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।